ਮਿੱਤਰੋ, ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਆ। ਫਿਰ ਕੌਣ ਲੈ ਗਿਆ ਜਿੱਤ ਕੇ ਮੋਟਰਸਾਈਕਲ ਸਮਾਲਸਰ ਦੀ ਧਰਤੀ ਤੋਂ? ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ ਚ ਐਂਡ ਤੱਕ ਬਣੇ ਰਹੋ। ਸੁਪਰਸਟਾਰ ਪਲੇਅਰ ਖੇਡੇ ਕਹਿੰਦੇ ਸਮਾਲਸਰ ਦੀ ਧਰਤੀ ਤੇ ਤੇ ਸਿਰੇ ਦੇ ਮੈਚ ਹੋਏ ਸਾਰੇ। ਫਾਈਨਲ ਟੱਕਰ ਹੋਈ ਸੀ ਕਹਿੰਦੇ ਭਗਤਾ ਭਾਈ ਤੇ ਜੋਗੇ ਵਾਲੇ ਦੇ ਵਿੱਚ। ਦੋਨੇ ਟੀਮਾਂ ਸਿਰੇ ਦੀਆਂ ਸੀਗੀਆਂ, ਸਿਰੇ ਦੇ ਪਲੇਅਰ ਖੇਡਦੇ ਸੀ ਦੋਨੇ ਟੀਮਾਂ ਦੇ ਵਿੱਚ। ਬਹੁਤ ਤਕੜਾ ਫਾਈਨਲ ਮੈਚ ਹੋਇਆ, ਜਿਸ ਦੇ ਵਿੱਚ ਜੋਗੇ ਵਾਲੇ ਦੇ ਰਹੇ 14 ਨੰਬਰ ਤੇ ਭਗਤੇ ਭਾਈ ਦੇ ਰਹੇ 15.5 ਨੰਬਰ। 1.5 ਨੰਬਰ ਤੇ ਭਗਤਾ ਭਾਈ ਰਹੀ ਫਾਸਟ ਤੇ ਸੈਕਿੰਡ ਰਹੀ ਟੀਮ ਜੋਗੇ ਵਾਲਾ। ਬੈਸਟ ਰੇਡਰ ਬਣਿਆ ਕਹਿੰਦੇ ਮੁੰਡਾ ਇੱਥੇ ਗੋਰਾ ਰਸਾਲੂ ਵਾਲਾ, ਹਰਿਆਣੇ ਵਾਲਾ ਮੁੰਡਾ, 10 ਰੇਡਾਂ ਪਾਈਆਂ ਤੇ 8 ਨੰਬਰ ਲਏ ਮੁੰਡੇ ਨੇ। ਤੇ ਬੈਸਟ ਜਾਫੀ ਬਣਿਆ ਗੁਰਵਿੰਦਰ ਘਾਂਗੇ ਵਾਲਾ, 5 ਟੱਚ ਲਾ ਕੇ 3 ਲਾ ਗਿਆ ਜੱਫੇ ਮੁੰਡਾ। ਪਹਿਲਾ ਇਨਾਮ ਲੱਖ ਸੀ ਤੇ ਦੂਜਾ ਇਨਾਮ ਸੀਗਾ ਜਿਹੜਾ ਕਹਿੰਦੇ 75,000। ਬੈਸਟਾਂ ਦੇ ਲਈ ਮੋਟਰਸਾਈਕਲ ਸੀ ਤੇ ਮੋਟਰਸਾਈਕਲ ਦੇ ਇਨਾਮ ਕਹਿੰਦੇ ਕੈਸ਼ ਦਿੱਤਾ ਗਿਆ। ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਦੱਸਿਓ ਫਿਰ ਸਮਾਲਸਰ ਦਾ ਮੇਲਾ ਤੁਹਾਨੂੰ ਕਿੱਦਾਂ ਲੱਗਿਆ। ਧੰਨਵਾਦ, thank you.